ਪਰਾਲੀ ਦੀ ਨਾੜ ਨੂੰ ਅੱਗ ਲੱਗੀ ਸੀ। ਜਦੋਂ ਸਾਨੂੰ ਕਾਲ ਆਈ, ਅਸੀਂ ਤੁਰੰਤ ਇੱਥੇ ਪਹੁੰਚੇ ਹਾਂ। ਹੁਣ ਤਕਰੀਬਨ ਅੱਗ ਤੇ ਕਾਬੂ ਪਾ ਲਿਆ ਗਿਆ।
ਤੇ ਲੋਕ ਕਹਿੰਦੇ ਇੱਕੋ ਹੀ ਸੀ ਕਿ ਘੱਟ ਹੈ, ਮਤਲਬ
ਇੱਕ ਗੱਡੀ ਕੋਰਟ ਨੇੜੇ ਲੱਗੀ ਹੋਈ ਹੈ।
ਦੁਬਾਰੇ ਆਈ ਉਵੇਂ ਪਈ ਹੈ?
ਹਾਂਜੀ, ਇਹ ਦੁਬਾਰੇ ਆ ਗਈ। ਵੈਸੇ ਉਹ ਵੀ ਆ ਗਈ ਜੀ ਗੱਡੀ ਤਾਂ ਹੁਣ ਟਰੱਕ ਪੈਟਰੋਲ ਵਾਲੀ।
ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਆਪਣਾ ਪਿੰਡ ਦਾ ਲਾਲਿਆਣਾ ਸੀਗਾ ਪਿੱਛੇ ਤਾਂ, ਇੱਥੇ ਤਲਵੰਡੀ ਰਹਿਣਾ ਮੈਂ।
ਹਾਂਜੀ।
ਮੇਰੇ ਘਰ ਦੇ ਕੋਲੇ ਅੱਗ ਪਹੁੰਚ ਗਈ, ਹਜੇ ਤੱਕ ਕੋਈ ਪਹੁੰਚਿਆ ਨਹੀਂ ਹੈਗਾ।
ਹਾਂ।
ਇੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀਗੀ, ਉਹ ਖਾਲੀ ਹੋ ਕੇ ਭੱਜ ਗਈ। ਹੁਣ ਅੱਗ ਦੁਬਾਰੇ ਫਿਰ ਪੈਂਦੀ ਜਾਂਦੀ ਹੈ।
ਇਹ ਪਰ ਲੱਗੀ ਕਿਵੇਂ ਅੱਗ?
ਇਹਦਾ ਘਰਾਂ ਨੂੰ ਅੱਗ ਪੈ ਸਕਦੀ ਹੈ।
ਹਾਂ।
ਇਹ ਇੱਥੋਂ ਕਿਸੇ ਦੇ ਘਰ ਚੋਂ ਪੈ ਗਈ ਹੈ ਤੇ ਹੁਣ ਕਣਕ ਨੂੰ ਅੱਗ ਪਈ ਜਾਂਦੀ ਹੈ।
ਅੱਛਾ। ਅੱਛਾ।
ਤੇ ਇਹ ਨੁਕਸਾਨ ਵਾਲੀ ਗੱਲ ਹੈਗੀ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਤੇ ਤਾਂ ਜੀ ਇੱਥੇ 30-35 ਕਿੱਲਿਆਂ ਦਾ ਹੋ ਗਿਆ ਜੀ ਪਹਿਲਾਂ।
ਤੇ ਇਹ ਕਿਹਦਾ ਖੇਤ ਸੀਗਾ?
ਇਹ ਗਿੱਲਾਂ ਦੇ ਖੇਤ ਨੇ ਜੀ।
ਹਾਂ, ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਵੀ ਮੈਂ ਕਰਦੇ ਵੀ ਸਾਡੇ ਕੋਲ ਕੋਈ ਬੰਦਾ ਹੀ ਨਹੀਂ ਪਹੁੰਚਿਆ ਸਰਕਾਰ ਦਾ ਹਜੇ।
ਅੱਛਾ ਜੀ। ਕੋਈ ਐਸਡੀਐਮ ਵਗੈਰਾ ਕੋਈ ਨਹੀਂ ਆਇਆ?
ਹਾਂਜੀ। ਨਾ, ਕੋਈ ਨਹੀਂ ਆਇਆ ਹਜੇ ਤਾਂ। ਪੁਲਿਸ ਮੁਲਾਜ਼ਮ ਆਏ ਸੀਗੇ, ਉਹ ਭਾਗੇ ਵਿਚਾਰੇ।
ਅੱਛਾ।
ਹਾਂ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹ ਕਹਿੰਦੇ ਵੀ ਅੱਗ ਨੂੰ ਕਾਬੂ ਕਾ ਪਾਇਆ ਜਾਵੇ। ਹਾਂ।
ਭਗਵੰਤ ਮਾਨ ਤੇ ਨਾਲੇ ਕਹਿੰਦੇ ਕਿਸਾਨਾਂ ਦਾ ਹੱਕ ਹੋਣਾ ਚਾਹੀਦਾ।
ਭਗਵੰਤ ਮਾਨ ਕੀ ਕਰੂਗਾ ਇੱਥੇ ਆ ਕੇ, ਜਦੋਂ ਕੋਈ ਇੱਥੇ ਪਹੁੰਚੇ ਨਹੀਂ ਹੈਗੇ?
ਤੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ।
ਹਾਂ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਮੌਕਾ ਤਾਂ ਦੇਖਣ ਆ ਕੇ ਵੀ ਹਾਂ ਭਾਈ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ।
ਕੀ ਨਾਂ ਤੁਹਾਡਾ?
ਸੋਹਣੀ ਸਿੰਘ ਹੈ ਜੀ।
ਪਿੰਡ ਕਿਹੜਾ?
Talwandi Sabo ਜੀ।
ਕੀ ਹੋਇਆ ਇੱਥੇ?
ਇੱਥੇ ਅੱਗ ਲੱਗ ਗਈ ਜੀ ਬਹੁਤ ਜ਼ਿਆਦਾ ਜੀ।
ਕਿੰਨੀ ਕੁ?
ਬਹੁਤ ਜ਼ਿਆਦਾ ਲੱਗੀ ਪਈ ਹੈ ਜੀ।
ਹਾਂ, ਤੇ ਬੁਝਾਉਣ ਵਾਲੇ ਕੋਈ?
ਇੱਕ ਹੀ ਆਈ ਸੀ ਬਸ, ਉਹਦਾ ਪਾਣੀ ਖਤਮ ਹੋ ਗਿਆ ਸੀਗਾ ਜੀ।
ਹਾਂ।
ਹਾਂਜੀ, ਬਸ ਉਹ ਭਰਨ ਗਏ ਹੋਏ ਜੀ ਬਸ।
ਅੱਛਾ।
ਹਾਂਜੀ।
ਹੁਣ ਕੰਟਰੋਲ ਨਹੀਂ ਹੋ ਰਹੀ?
ਹਾਂਜੀ, ਹੁਣ ਕੰਟਰੋਲ ਨਹੀਂ ਹੋਈ, ਉਧਰਲੇ ਪਾਸੇ ਹੋ ਗਈ ਸੀ, ਆ ਇਧਰੋਂ ਫੇਰ ਹਵਾ ਦੇ ਕਾਰਨ ਬਹੁਤ ਜ਼ਿਆਦਾ ਵੱਧ ਗਈ ਜੀ।
ਤੇ ਕਿੰਨੇ ਏਕੜਾਂ 'ਚ ਇਹ ਹੋ ਗਿਆ?
ਹੈਗਾ ਜੀ 20-25 ਏਕੜ ਜੀ।
ਤੇ ਕੀ ਨੂੰ ਲੱਗੀ ਅੱਗ ਇਹ?
ਇਹ ਪਰਾਲੀ ਨੂੰ ਜੀ।
ਹਾਂ।
ਕਣਕ ਦੀ ਨੂੰ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਐਂ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਮਿਲਣਾ ਚਾਹੀਦਾ ਜੀ। ਅੰਗਰ ਹੋ ਗਿਆ, ਕਣਕ ਹੋ ਗਈ।
ਹਾਂ, ਕਿਹਦੇ ਕਿਹਦੇ ਖੇਤਾਂ ਨੂੰ ਲੱਗੀ ਇਹ?
ਇਹ ਦੌਰੀ ਗਿੱਲ ਦਾ ਖੇਤ ਹੈ ਜੀ।
ਕਿੰਨੇ ਏਕੜ ਮੱਚ ਗਏ?
ਇਹ ਹੈਗੀ ਹੈ ਜੀ 20-25 ਏਕੜ ਜੀ। ਆਰਾਮ ਨਾਲ ਜੀ।
ਤੇ ਹੁਣ ਜਾਰੀ ਹੈ ਪ੍ਰਸ਼ਾਸਨ ਵੱਲੋਂ?
ਹਾਂਜੀ।
ਪ੍ਰਸ਼ਾਸਨ ਆਉਂਦਾ ਇਹ ਇੱਥੇ ਆਇਆ ਕੋਈ?
ਹਾਂਜੀ, ਬਸ ਫਾਇਰ ਬ੍ਰਿਗੇਡ ਹੀ ਆਈ ਸੀਗੀ ਜੀ।
ਐਸਡੀਐਮ ਵਗੈਰਾ ਕੋਈ ਨਹੀਂ ਆਇਆ ਹੋਰ?
ਨਹੀਂ, ਹਜੇ ਕੋਈ ਨਹੀਂ ਆਇਆ ਜੀ। ਹਾਂਜੀ, ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਸੀ।
ਪਰਾਲੀ ਦੀ ਨਾੜ ਨੂੰ ਅੱਗ ਲੱਗੀ ਸੀ। ਜਦੋਂ ਸਾਨੂੰ ਕਾਲ ਆਈ, ਅਸੀਂ ਤੁਰੰਤ ਇੱਥੇ ਪਹੁੰਚੇ ਹਾਂ। ਹੁਣ ਤਕਰੀਬਨ ਅੱਗ ਤੇ ਕਾਬੂ ਪਾ ਲਿਆ ਗਿਆ।
ਤੇ ਲੋਕ ਕਹਿੰਦੇ ਇੱਕੋ ਹੀ ਸੀ ਕਿ ਘੱਟ ਹੈ, ਮਤਲਬ
ਇੱਕ ਗੱਡੀ ਕੋਰਟ ਨੇੜੇ ਲੱਗੀ ਹੋਈ ਹੈ।
ਦੁਬਾਰੇ ਆਈ ਉਵੇਂ ਪਈ ਹੈ?
ਹਾਂਜੀ, ਇਹ ਦੁਬਾਰੇ ਆ ਗਈ। ਵੈਸੇ ਉਹ ਵੀ ਆ ਗਈ ਜੀ ਗੱਡੀ ਤਾਂ ਹੁਣ ਟਰੱਕ ਪੈਟਰੋਲ ਵਾਲੀ।
ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਆਪਣਾ ਪਿੰਡ ਦਾ ਲਾਲਿਆਣਾ ਸੀਗਾ ਪਿੱਛੇ ਤਾਂ, ਇੱਥੇ ਤਲਵੰਡੀ ਰਹਿਣਾ ਮੈਂ।
ਹਾਂਜੀ।
ਮੇਰੇ ਘਰ ਦੇ ਕੋਲੇ ਅੱਗ ਪਹੁੰਚ ਗਈ, ਹਜੇ ਤੱਕ ਕੋਈ ਪਹੁੰਚਿਆ ਨਹੀਂ ਹੈਗਾ।
ਹਾਂ।
ਇੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ ਸੀਗੀ, ਉਹ ਖਾਲੀ ਹੋ ਕੇ ਭੱਜ ਗਈ। ਹੁਣ ਅੱਗ ਦੁਬਾਰੇ ਫਿਰ ਪੈਂਦੀ ਜਾਂਦੀ ਹੈ।
ਇਹ ਪਰ ਲੱਗੀ ਕਿਵੇਂ ਅੱਗ?
ਇਹਦਾ ਘਰਾਂ ਨੂੰ ਅੱਗ ਪੈ ਸਕਦੀ ਹੈ।
ਹਾਂ।
ਇਹ ਇੱਥੋਂ ਕਿਸੇ ਦੇ ਘਰ ਚੋਂ ਪੈ ਗਈ ਹੈ ਤੇ ਹੁਣ ਕਣਕ ਨੂੰ ਅੱਗ ਪਈ ਜਾਂਦੀ ਹੈ।
ਅੱਛਾ। ਅੱਛਾ।
ਤੇ ਇਹ ਨੁਕਸਾਨ ਵਾਲੀ ਗੱਲ ਹੈਗੀ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਤੇ ਤਾਂ ਜੀ ਇੱਥੇ 30-35 ਕਿੱਲਿਆਂ ਦਾ ਹੋ ਗਿਆ ਜੀ ਪਹਿਲਾਂ।
ਤੇ ਇਹ ਕਿਹਦਾ ਖੇਤ ਸੀਗਾ?
ਇਹ ਗਿੱਲਾਂ ਦੇ ਖੇਤ ਨੇ ਜੀ।
ਹਾਂ, ਮੰਗ ਕੀ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਵੀ ਮੰਗ ਕਰਦੇ ਵੀ ਸਾਡੇ ਕੋਲ ਕੋਈ ਬੰਦਾ ਹੀ ਨਹੀਂ ਪਹੁੰਚਿਆ ਸਰਕਾਰ ਦਾ ਹਜੇ।
ਅੱਛਾ ਜੀ, ਕੋਈ ਐਸਡੀਐਮ ਵਗੈਰਾ ਕੋਈ ਨਹੀਂ ਆਇਆ?
ਹਾਂਜੀ, ਨਾ ਕੋਈ ਨਹੀਂ ਆਇਆ ਹਜੇ ਤਾਂ, ਪੁਲਿਸ ਮੁਲਾਜ਼ਮ ਆਏ ਸੀਗੇ, ਉਹ ਭਾਗੇ ਵਿਚਾਰੇ।
ਅੱਛਾ, ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਹਾਂ, ਅਸੀਂ ਤਾਂ ਇਹ ਕਹਿੰਦੇ ਵੀ ਅੱਗ ਨੂੰ ਕਾਬੂ ਕਾ ਪਾਇਆ ਜਾਵੇ ਹੱਥ।
ਭਗਵੰਤ ਮਾਨ ਤੇ ਨਾਲੇ ਕਹਿੰਦੇ ਕਿਸਾਨਾਂ ਦਾ ਹੱਕ ਹੋਣਾ ਚਾਹੀਦਾ
ਭਗਵੰਤ ਮਾਨ ਕੀ ਕਰੂਗਾ ਇੱਥੇ ਆ ਕੇ, ਜਦੋਂ ਕੋਈ ਇੱਥੇ ਪਹੁੰਚੇ ਨਹੀਂ ਹੈਗੇ?
ਤੇ ਪ੍ਰਸ਼ਾਸਨ ਨੂੰ ਆਉਣਾ ਚਾਹੀਦਾ।
ਹਾਂ, ਪ੍ਰਸ਼ਾਸਨ ਨੂੰ ਆਉਣਾ ਚਾਹੀਦਾ, ਮੌਕਾ ਤਾਂ ਦੇਖਣ ਆ ਕੇ ਵੀ ਹਾਂ ਭਾਈ ਇੰਨਾ ਨੁਕਸਾਨ ਹੋ ਗਿਆ ਇਹਨਾਂ ਦਾ।
ਕੀ ਨਾਂ ਤੁਹਾਡਾ?
ਸੌਣੀ ਸਿੰਘ ਹੈ ਜੀ।
ਪਿੰਡ ਕਿਹੜਾ?
Talwandi Sabo ਜੀ।
ਕੀ ਹੋਇਆ ਇੱਥੇ?
ਇੱਥੇ ਅੱਗ ਲੱਗ ਗਈ ਜੀ ਬਹੁਤ ਜ਼ਿਆਦਾ ਜੀ।
ਕਿੰਨੇ ਕੁ?
ਬਹੁਤ ਜ਼ਿਆਦਾ ਲੱਗੀ ਪਈ ਹੈ ਜੀ।
ਹਾਂ, ਤੇ ਬੁਝਾਉਣ ਵਾਲੇ ਕੋਈ?
ਇੱਕ ਹੀ ਆਈ ਸੀ ਬਸ, ਉਹਦਾ ਪਾਣੀ ਖਤਮ ਹੋ ਗਿਆ ਸੀਗਾ ਜੀ।
ਹਾਂ,
ਹਾਂਜੀ, ਬਸ ਉਹ ਭਰਨ ਗਏ ਹੋਏ ਜੀ ਬਸ।
ਅੱਛਾ, ਹੁਣ ਕੰਟਰੋਲ ਨਹੀਂ ਹੋ ਰਹੀ?
ਹਾਂਜੀ। ਹਾਂਜੀ, ਹੁਣ ਕੰਟਰੋਲ ਨਹੀਂ ਹੋਈ, ਉਧਰਲੇ ਪਾਸੇ ਹੋ ਗਈ ਸੀ, ਆ ਇਧਰੋਂ ਫੇਰ ਹਵਾ ਦੇ ਕਾਰਨ ਬਹੁਤ ਜ਼ਿਆਦਾ ਵੱਧ ਗਈ ਜੀ।
ਤੇ ਕਿੰਨੇ ਏਕੜਾਂ 'ਚ ਇਹ ਹੋ ਗਿਆ?
ਹੈਗਾ ਜੀ 20-25 ਏਕੜ ਜੀ।
ਤੇ ਕੀ ਨੂੰ ਲੱਗੀ ਅੱਗ?
ਇਹ ਪਰਾਲੀ ਨੂੰ ਜੀ, ਕਣਕ ਦੀ ਨੂੰ।
ਹਾਂ, ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਐਂ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ, ਜਿਹੜਾ ਨੁਕਸਾਨ ਹੋਇਆ ਮਿਲਣਾ ਚਾਹੀਦਾ ਜੀ। ਅੰਗਰ ਹੋ ਗਿਆ, ਕਣਕ ਹੋ ਗਈ।
ਹਾਂ, ਕਿਹਦੇ ਕਿਹਦੇ ਖੇਤਾਂ ਨੂੰ ਲੱਗੀ ਇਹ?
ਇਹ ਦੌਰੀ ਗਿੱਲ ਦਾ ਖੇਤ ਹੈ ਜੀ।
ਕਿੰਨੇ ਏਕੜ ਮੱਚ ਗਏ?
ਇਹ ਹੈਗੀ ਹੈ ਜੀ 20-25 ਏਕੜ ਜੀ ਆਰਾਮ ਨਾਲ ਜੀ।
ਤੇ ਹੁਣ ਜਾਰੀ ਹੈ ਪ੍ਰਸ਼ਾਸਨ ਵੱਲੋਂ?
ਹਾਂਜੀ।
ਪ੍ਰਸ਼ਾਸਨ ਆਉਂਦਾ ਇਹ ਇੱਥੇ ਆਇਆ ਕੋਈ?
ਹਾਂਜੀ, ਬਸ ਫਾਇਰ ਬ੍ਰਿਗੇਡ ਹੀ ਆਈ ਸੀਗੀ ਜੀ।
ਐਸਡੀਐਮ ਵਗੈਰਾ ਕੋਈ ਨਹੀਂ ਆਇਆ ਹੋਰ?
ਨਹੀਂ, ਹਜੇ ਕੋਈ ਨਹੀਂ ਆਇਆ ਜੀ। ਹਾਂਜੀ, ਆਉਣਾ ਚਾਹੀਦਾ ਜੀ।
ਆਉਣਾ ਚਾਹੀਦਾ ਸੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।